ਇਹ ਐਤਕੀ ਖੀਰਿਆਂ ਚੋਂ ਪਹਿਲੇ ਨੰਬਰ ਤੇ ਆਇਆ?
ਨਹੀਂ, ਇਹ ਦੋ ਦੰਦ ਦੇ ਵਿੱਚੋਂ ਤੀਜੇ ਤੇ ਆਇਆ ਜੀ।
ਦੋ ਦੰਦ ਚੋਂ ਤੀਜੇ ਨੰਬਰ ਤੇ ਆਇਆ।
ਹਾਂਜੀ, ਪਹਿਲਾਂ ਪਿਛਲੇ ਸਾਲ ਐਸੇ ਮੇਲੇ ਤੇ ਚੌਥੇ ਤੇ ਆਇਆ ਸੀਗਾ ਖੀਰਿਆਂ ਦੇ ਵਿੱਚੋਂ।
ਹਾਂ।
ਹਾਂਜੀ, ਤੇ ਕੋਟੜਾ ਕਲਾਂ ਮਾਨਸਾ ਜਿਹੜਾ ਹੁਣ ਮੇਲਾ ਲੱਗਿਆ ਸੀਗਾ ਜੀ ਪਰਸੋਂ ਚੌਥੇ, ਉਹਦੇ ਵਿੱਚ ਦੂਜਾ ਸਥਾਨ ਰਿਹਾ ਜੀ ਦੋ ਦੰਦ ਦੇ ਵਿੱਚ।
ਅੱਛਾ, ਦੋ ਦੰਦ ਦੂਜੇ ਸਥਾਨ ਤੇ ਰਿਹਾ।
ਹਾਂਜੀ।
ਇਹ ਇੱਥੇ ਤੀਜੇ ਤੇ ਆ ਗਿਆ।
ਹਾਂਜੀ, ਇੱਥੇ ਤੀਜੇ ਤੇ ਆ ਗਿਆ ਜੀ।
ਅੱਛਾ, ਤੇ ਪਿੰਡ ਕਿਹੜਾ ਆਪਣਾ?
ਆਪਣਾ ਪਿੰਡ ਸੰਗਰਾਣਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਅੱਛਾ, ਇਹਦੀ ਮਾਂ ਦਾ ਕੀ ਰਿਕਾਰਡ ਹੈ?
ਇਹਦੀ ਮਾਂ ਦਾ ਰਿਕਾਰਡ ਹੈਗਾ ਜੀ 16-17 ਕਿਲੋ ਦਾ ਜੀ, ਆਪਣੇ ਘਰੇ ਹੀ ਖੜੀ ਹੈ ਕੋਲੇ।
ਅੱਛਾ।
ਹਾਂਜੀ, ਤੇ ਬੁੱਲ ਵਾਲੇ ਪਾਸੋਂ ਇਹ 480 ਨੰਬਰ ਬੁੱਲ ਦਾ ਬੱਚਾ ਸਰਕਾਰੀ ਸੀਮਨ ਦਾ ਜੀ।
ਸਰਕਾਰੀ ਸੀਮਨ ਦਾ?
ਹਾਂਜੀ, ਨਾਭੇ ਵਾਲੇ ਦਾ ਜੀ।
ਨਾਭੇ ਵਾਲੇ ਦਾ।
ਹਾਂਜੀ।
ਠੀਕ ਹੈ।
ਪਿਛਲੇ ਸਾਲ ਵੀ ਇਹਨੇ ਕੋਈ ਉਹ
ਪਿਛਲੇ ਸਾਲ ਇਹ ਖੀਰਿਆਂ ਦੇ ਵਿੱਚੋਂ ਚੌਥੇ ਤੇ ਆਇਆ ਸੀਗਾ ਬਈ। ਹਾਂਜੀ, ਤੇ ਕੋਟੜਾ ਕਲਾਂ ਦੂਜੇ ਤੇ ਰਿਹਾ ਕੱਲ ਪਰਸੋਂ ਜਿਹੜਾ ਮੇਲਾ ਹੋਇਆ ਸੀਗਾ ਦੋ ਦੰਦ ਦੇ ਵਿੱਚੋਂ, ਤੇ ਹੁਣ ਇੱਥੇ ਤੀਜੇ ਤੇ ਆਇਆ। ਹਾਂਜੀ।
ਠੀਕ।
ਵਧਾਈਆਂ ਬਾਈ ਤੁਹਾਨੂੰ ਵੀ।
ਇੱਕ ਵਾਰੀ ਇੱਧਰ ਦਿਖਾ ਦਿਓ।